ਤਿੱਤਰੀ ਫੜਨ ਚੱਲੇ ਆ ਤੇ ਹੁਣ ਭਜਾਈ ਜਾਣਾ ਮੋਟਰਸਾਈਕਲ, ਅੱਗੇ ਬੰਦਾ ਫੇਰ ਉਡੀਕਣ ਡਿਆ ਮੈਨੂੰ। ਹੁਣ ਮੈਂ ਕਿਹਾ ਆਇਆ ਦਵਾ ਦਵਾ ਡਾਕਟਰ ਦੀ ਦੁਕਾਨ ਤੇ ਜਾਲ ਲੈ ਕੇ। ਫੋਨ ਆਇਆ ਕਿਸੇ ਦਾ, ਆਂਦੇ ਆ ਜਾ ਦਵਾ ਦਵਾ ਫੜਨਾ ਹੀ ਤਾਂ। ਹੁਣ ਚੱਲਿਆ ਮੈਂ ਫੜਨ। ਕਿਵੇਂ ਆ?
ਆ ਦੱਸੀ ਕੱਲ ਵਾਲੀ ਗੱਲ ਇਹਨੂੰ।
ਕੁਛ ਨੀ, ਕੱਲ ਕੀ ਹੋਇਆ?
ਕੀ ਕਰ ਰਿਹਾ ਮਾਸਟਰਾਂ ਨੂੰ ਗੱਲ ਮਾੜਾ ਹੀ ਬੜਾ ਕੂਕੇ ਆ।
ਕੋਈ ਨੀ, ਇਸੇ ਵਾਲ ਕੀ ਕਰ ਲੈਣਗੇ।
ਆਹੋ, ਸਹੀ ਗੱਲ ਆ ਭੈਣ, ਮੁੰਡਿਆਂ ਨੂੰ ਤੁਸੀਂ ਭਜਾਤਾ ਸਾਡਿਆਂ ਨੂੰ।
ਹਾਂ, ਪੈਂਟ ਤੋਂ ਯਾਰ ਭਜਾਉਣ ਕਿਸੇ ਕੰਮ ਹੈਂ।
ਦੱਸ ਕੀ ਜਮਾ ਜਮਾ ਸਹੀ, ਜਮਾ ਸਹੀ ਪੈਣ।
ਮਗਰੋਂ ਆਂਦੀ ਇਹ, ਮੈਂ ਮੁੰਡੇ ਨੂੰ ਕਿਹਾ ਅੱਗੇ, ਕਹਿੰਦੀ ਇਹਦੀ ਤਾਂ ਪੈਂਟ ਸਹੀ ਹੈ, ਤੇ ਮੈਂ ਕਿਹਾ ਭਜਾਇਆ ਮਾੜਾ ਜਿਹਾ ਟਾਂਕਾ ਲਾਉਣ ਵਾਲਾ, ਫਿਰ ਉਹ ਮੁੱਕਰਨਾ ਵੀ ਸੀ ਜਦ ਮੁੱਕਰਦੀ ਨਾ।
ਭਜਾਇਆ ਕਿਉਂ? ਹਾਂ, ਕਰਦੀ ਨਾ।
ਹਾਂ, ਬਹੁਤ ਤੇਜ਼।
ਗੱਲ ਤਾਂ ਤੇਰੀ।
ਜੰਗ ਲੜੀਏ, ਛੇਤੀ ਕਰੋ। ਹੋ ਗਿਆ ਜਾਲ ਸਿੱਧਾ? ਆਇਓ ਫੜ ਕੇ ਅੱਜ ਵੇਖੀ ਜਾਏਗੀ। ਹੈਂ, ਮੀਟ ਬਣਾ ਕੇ ਖਾਓ ਅੱਜ ਤਿੱਤਰੀ ਦਾ। ਮਾੜਾ ਹੈ ਹੈਂ?
ਤਿੱਤਰ ਦਾ ਮਾੜਾ।
ਤਿੱਤਰੀ ਫੜ ਲਈਏ ਹੈਂ?
ਜੋ ਮਰਜ਼ੀ ਫੜ। ਮੇਰੀ ਗੱਲ ਸੁਣ, ਹੁਣ ਲਾ ਦਈਏ ਨੱਕੇ ਤੇ।
ਲੈ ਲਾ ਤੂੰ ਇੱਕ ਬਹਿ ਜੂ ਆਂਡਿਆਂ ਤੇ। ਹੈਂ, ਉਹ ਹੈਗੇ ਤਾਂ ਇੱਥੇ ਹੀ ਆ ਯਾਰ, ਪਤਾ ਨਹੀਂ ਕਿੱਥੇ ਤੂੜੀ ਬਣਾਉਂਦੇ ਹੋਣੇ। ਮੇਰੇ ਅੱਗੇ ਅੱਗੇ ਸੋਨੂ ਆਇਆ, ਉਹ ਆਂਦਾ ਇਹਦਾ ਕਲੱਚ ਖਰਾਬ ਆ। ਮੈਂ ਖੜ ਜਾ, ਅਸੀਂ ਵੀ ਜਾਣਾ। ਓਏ ਆਂਦਾ ਯਾਰ ਇਹਦਾ ਕਲੱਚ ਖਰਾਬ ਹੀ, ਮੈਂ ਧੱਕਾ ਲਾ ਕੇ ਤਾਂ ਕੱਢਿਆ ਅੰਦਰੋਂ, ਮੁੰਡਾ ਛੱਡ ਕੇ ਗਿਆ ਸੀ। ਹੁਣ ਪਤਾ ਨਹੀਂ ਹੈਗੇ ਕਿੱਥੇ ਆ। ਹੈ, ਉਹੀ ਤਾਂ ਗੱਲ ਹੈ। ਹਾਂ, ਆਪਾਂ ਤਾਂ ਪਹੁੰਚ ਗਏ ਖੇਤ ਤੇ ਲੱਭਦੇ ਨਹੀਂ ਬੰਦੇ, ਤੇ ਸਫੈਦੇ ਥੱਲੇ ਖੜ ਕੇ ਕਰੀਏ ਫੋਨ ਵੀ ਹੈਗੇ ਕਿੱਥੇ ਜੇ। ਆਹ ਪਹੁੰਚ ਗਏ ਆਪਾਂ ਤਿੱਤਰੀ ਵਾਲੇ ਖੇਤ। ਵੇਖਦੇ ਹੁਣ ਕਿੱਥੇ ਆ, ਫੜ ਕੇ ਵਿਖਾਉਣੇ ਆ ਤੁਹਾਨੂੰ ਹੈਗੀ ਕਿੱਥੇ ਆ। ਉਹ ਤਾਂ ਕਰ ਲਾਂਗੇ, ਕਿਤੇ ਲੱਭ ਤਾਂ ਜਾਵੇ, ਇਹ ਹੀ ਦੱਸਣਗੇ ਕਿੱਥੇ ਆ। ਉਹ ਖਾਣ ਦਾ ਰੋਟੀਆਂ ਆ। ਸੋਨੂ ਨੂੰ ਕਿਹਾ ਮੈਂ ਲਈ ਜਾ, ਇਹਨੇ ਰੋਕਿਆ ਨਹੀਂ ਮੋਟਰਸਾਈਕਲ। ਮੈਂ ਕਿਹਾ ਜਾਣਾ ਮੈਂ ਉੱਥੇ। ਉਹ ਦੌਗੀ ਜਿਹੜੀ ਛੱਡੀ ਆ ਤਿੱਤਰੀ ਆ ਯਾਰ, ਆਂਡਿਆਂ ਤੇ ਬੈਠੀ ਆ ਦੌਗੀ ਕੋਲੇ। ਚੱਲ ਨਹੀਂ, ਆਪਾਂ ਮੂਵੀ ਬਣਾਉਂਦੇ ਨਹੀਂ ਡਾਉਂਦੇ, ਹੌਲੀ ਹੌਲੀ ਜਾਂਦੇ ਆ ਤੇ ਬਸ ਖਿਲਾਰ ਖਿਲਾਰ ਤਾਂ ਲਵੋ ਇਹਨੂੰ, ਉਥੇ ਨੇੜੇ ਜਾ ਖਿਲਾਰ ਲਓ ਇਹਨੂੰ, ਪੂਰਾ ਖਿਲਾਰ ਲਾ ਬਿੱਟੂ। ਚਪਲਾਂ ਲਾ ਲੈਨੇ ਆ। ਉਹ ਇਹਨਾਂ ਇੱਕਰੀ ਡਰਾਤੀ ਨਾ ਬਿੱਟੂ, ਉਹ ਬੈਠੀ ਹੋਈ ਹੈ। ਇਹਨਾਂ ਨੇ ਇੱਕਰੀ ਭਜਾ ਤੇ ਡਰਾਤੀ ਆ। ਜੇ ਇੱਕਰੀ ਡਰੀ ਨਾ ਨਾ ਹੁੰਦੀ ਨਹੀਂ ਤੇ ਗੰਜੇ ਦੇ ਉੱਤੇ ਜਾ ਕੇ ਸਾਫਾ ਸੁੱਟਿਆ। ਹਾਂ, ਐਂ ਦੀ ਚੱਲੀਏ ਪਰਲੇ ਬੰਨੋਂ ਦੀ ਆਈਏ ਕਿ ਇੱਧਰੋਂ? ਹੈਂ, ਇੱਧਰੋਂ ਬਸ ਚਲੋ।
ਜਾਲ ਖਲਾਰ ਕੇ ਫੜਨਗੇ ਨਾ ਹੋਵੇ, ਜਾਲ ਖਲਾਰੀ ਜਾਂਦੇ ਆ। ਮੈਂ ਦੀ ਉੱਲੇ ਦੀ ਆਇਆ ਨਿੰਮ ਥੱਲੇ। ਮੈਂ ਆਖਿਆ ਵੀ ਮੈਂ ਅੱਗੋਂ ਦੀ ਬਣਾਉਣਾ ਵੀਡੀਓ, ਤੁਸੀਂ ਲਿਆਓ ਫੜ ਕੇ। ਐ ਦੀ ਉਹਦੇ ਵਿੱਚ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਆ ਫੜ ਲਈ, ਫੜ ਫੜ ਲਈ, ਫੜ ਲਈ, ਫੜ ਲਈ, ਫੜ ਲਈ, ਫੜ ਲਈ, ਉਹ ਫੜ ਲਈ। ਆ ਫੜੀ ਪਈ ਜੇ। ਫੜ ਕੇ ਛੱਡਤੀ ਕੰਜਰ ਨੇ, ਫੜ ਕੇ ਵੇਖ ਲੋ। ਹਾਂ,
ਨਹੀਂ ਤੇ ਕਹਿੰਦੇ ਕੀ ਸੀ ਉਹਨੇ ਫੜ ਕੇ?
ਇਹ ਉਹਦੇ ਮੂੰਹ ਚੋਂ ਖੰਭ ਕੱਢਣ ਲੱਗਾ ਤੇ ਉਹਨੇ ਖੰਭ ਕੱਢਤਾ।
ਇੰਨੇ ਪੋਲੇ ਪੈਰੀ ਕੱਢੀ ਦਿੰਦੇ ਆ।
ਐ ਅਜੇ ਤੂੰ ਦੋ ਮਿੰਟ ਰੱਖ ਤਾਂ ਸਹੀ। ਬੜੀ ਧੁੱਪ ਆ ਬਾਈ, ਬਹੁਤ ਗਰਮੀ ਆ। ਅਸੀਂ ਵੇਖ ਲਓ ਵਾਹਣਾ ਹੀ ਤੁਰੇ ਫਿਰਦੇ ਆ। ਸਾਨੂੰ ਉਹਨਾਂ ਨੇ ਫੋਨ ਕੀਤਾ ਤੇ ਆ ਜਾਓ ਫੜੀਏ ਤਿੱਤਰੀ। ਫੜ ਵੀ ਲਈ, ਹੱਥ ਚੋਂ ਨਿਕਲ ਗਈ। ਉਹਦੇ ਮੂੰਹ 'ਚ ਖੰਭ ਸੀ ਤੇ ਖੰਭ ਕੱਢਣ ਲੱਗਿਆ ਤੇ ਫੁਰਲ ਹੋ ਗਈ। ਹੁਣ ਆਹ ਟਿੱਬੇ ਤੇ ਆਹ ਟਿੱਬਾ ਜਿਹਾ, ਇਹਦੇ ਤੇ ਵੇਹਣੇ ਆ ਜੇ ਕੋਈ ਗੱਲ ਬਣੀ ਤਾਂ। ਅੱਜ ਅਸੀਂ ਸ਼ਿਕਾਰ ਕਰਨ ਤੇ ਹੀ ਆ, ਅੱਜ ਵਿਹਲੇ ਆ। ਉਹ ਜਾਲ ਜੂਲ ਲਈ ਆਉਂਦੇ ਮੇਰੇ ਮਗਰ ਮੁੰਡੇ, ਵੇਹਣੇ ਆ ਜੇ ਫੜੀਆਂ ਗਈਆਂ ਤਾਂ ਕੋਈ ਝਾੜੀਆਂ ਝੂੜੀਆਂ 'ਚ ਜੇ ਕਿਤੇ ਬੈਠੀ ਹੋਈ ਐ ਇੰਨਾ 'ਚ ਤਾਂ। ਮੈਂ ਆਖਿਆ ਵੀ ਵੇਖ ਲੈਨੇ ਆ ਜੇ ਕਿਤੇ ਬੈਠੀ ਹੋਈ ਕੋਈ। ਹੁਣ ਵੇਹਣੇ ਆ। ਹਾਏ।
ਮੈਨੂੰ ਤਾਂ ਲੱਗਦਾ ਇੱਥੇ ਹੈ ਨਹੀਂ ਕੋਈ ਵੀ, ਹਨਾ? ਔਖਾ ਹੀ ਆ ਕੰਮ ਟਿੱਬੇ ਤੇ ਤਾਂ, ਗਰਮੀ ਬੜੀ ਆ ਨਾ ਯਾਰ। ਇਹਦੇ ਵਿੱਚ ਵਾੜਾਂ ਵੂੜਾਂ ਦੇ ਵਿੱਚ ਫਸਿਆ ਹੋਵੇ ਕੋਈ ਤਾਂ, ਕਿ ਨਹੀਂ? ਹੈਂ, ਇਹਨਾਂ ਨੂੰ ਗਰਮੀ ਨੀ ਲੱਗਦੀ? ਆਣੀ। ਲਓ ਜੀ, ਟਾਈਮ ਹੋ ਗਿਆ ਤਿੰਨ ਦਾ ਤੇ ਹੁਣ ਤਾਂ ਗਰਮੀ ਬੜੀ ਆ ਤੇ ਆਪਾਂ ਚੱਲੇ ਸਾਂ ਹੁਣ ਸ਼ਹਿਰ। ਸ਼ਹਿਰ ਥੋੜ੍ਹਾ ਜਿਹਾ ਮੈਨੂੰ ਕੰਮ ਸੀ ਬੈਂਕ 'ਚ। ਤਿੱਤਰੀ ਫੜੀ ਸੀ ਯਾਰ, ਉਹ ਮੋਬਾਈਲ ਬੰਦ ਹੋ ਗਿਆ, ਗਰਮੀ ਕਾਰਨ ਹੀਟ ਹੋ ਗਿਆ, ਵਿਖਾ ਹੀ ਨਹੀਂ ਸਕੇ ਤੁਹਾਨੂੰ। ਉਹਦੇ ਹੱਥਾਂ 'ਚੋਂ ਹੀ ਉੱਡ ਗਈ। ਫੇਰ ਅਸੀਂ ਕੀ ਸ਼ਿਕਾਰ ਕਰਨਾ ਸੀ, ਆ ਗਏ ਹਾਂ। ਲਓ ਜੀ, ਪਹਿਲਾਂ ਮਾਰੀਏ ਗੱਡੀ ਨੂੰ ਕੱਪੜਾ, ਬੜੇ ਦਿਨਾਂ ਦੀ ਖੜੀ ਆ। ਸ਼ੀਸ਼ੇ ਤੇ ਘੱਟਾ ਹੀ ਬੜਾ ਪਿਆ। ਇਹ ਤਾਂ ਹਵਾ ਨਾਲ ਹੀ ਉੱਡੂ ਹੁਣ ਗੰਦ।
ਆਇਆ ਆਇਆ, ਲਾਓ ਕਿਆ ਬੈਠ। ਆਇਆ, ਹਵਾ ਨਾਲ ਡਾ ਦਿਆਂਗੇ ਆਪਾਂ। ਫੇਰ ਕੱਪੜਾ ਮਾਰਨ ਲੱਗ ਗਿਆ। ਚਲ ਆ ਜਾ, ਆ ਜਾ। ਆ ਕਦੇ ਸਬਜ਼ੀਆਂ ਲੈ ਲਈਆਂ। ਹੋਰ ਕਹਿੰਦੇ ਘਰੇ ਨਾ ਵੜਿਆ ਜਾਂ ਪਾਟੇ ਨੋਟ ਲੈ ਜਾਓ ਤੇ ਚਲਾ ਕੇ ਆਉਣੇ ਜੇ। ਹੈਂ, ਆ ਸਾਰੇ ਚੱਲ ਜਾਣੇ ਯਾਰ, ਕਿਹੜਾ ਪਾਟਾ।
ਜਾਣਾ ਸੀ।
ਆ ਝੋਨਾ ਅਜੇ ਚੱਲਿਆ ਨਹੀਂ ਤੇ ਪਰਾਲੀ ਪਹਿਲਾਂ ਆਉਣੀ ਸ਼ੁਰੂ ਹੋ ਗਈ, ਵੇਖ ਲਓ। ਹੈਂ, ਅਜੇ ਝੋਨੇ ਬਜੀਚਨੇ ਆ, ਪਨੀਰੀਆਂ ਬਜੀਂਦੀਆਂ ਪਈਆਂ ਤੇ ਟਰਾਲੀ ਪਹਿਲਾਂ ਲੱਦੀ। ਟਿੰਡੇ ਲਓ, ਤੋਰੀਆਂ ਲਓ, ਸਰੋਂ ਦਾ ਤੇਲ ਲਓ, ਵਿੱਚ ਪਿਆਜ਼ ਵੇਖ ਲਓ। ਹੈਂ, ਅੰਬ ਲਓ, ਕੇਲੇ ਲਓ, ਅਮਰੂਦ ਲਓ, ਜਿਹੜਾ ਕੋਈ ਲੈਣਾ ਲਵੋ। ਭਾਊ ਨੂੰ ਖਾਲੀ ਕਰੋ ਵਿਚਾਰੇ ਨੂੰ।
ਕੀ ਲੈਣਾ ਜੀ ਦੱਸੋ?
ਕੀ ਕੀ ਆ? ਹੈ ਕੀ ਕੀ ਆ?
ਘਿਓ, ਤੋਰੀਆਂ, ਕੇਲੇ, ਅੰਬ। ਆਇਆ ਤੈਨੂੰ ਮੀਟ ਖਵਾਉਣੇ ਹੈ।
ਰੇਟ ਰੇਟ ਆਣਾ ਮੈਂ ਖੜ ਜਾਣਾ ਨਾ ਗਿਆ ਮੈਂ।
ਆਇਆ, ਅੱਜ ਆਇਆ। ਹਾਂ ਚਾਚੀ, ਕੀ ਲੈਣਾ ਹੈ? ਮੈਂ ਸਬਜ਼ੀ ਵੇਚਣ ਲੱਗ ਗਿਆ। ਹੈਂ, ਕੀ ਕਰਾਂ? ਟੋਕਰੀ ਰੱਖ ਦੇਣਾ, ਆ ਜਾ ਤੂੰ ਯਾਰ, ਤੇਰੇ ਨਾਲ ਟੋਕਰੀ ਚੰਗੀ ਆ। ਹੈਂ, ਆਇਆ ਇੱਥੇ ਰੱਖਣੀ, ਆਇਆ ਜੋ ਖਾਣਾ ਤੂੰ। ਹਾਂ, ਤੈਨੂੰ ਨਾ ਯਾਰ, ਤੇਰੇ ਨਾਲ ਕੋਈ ਚੀਜ਼ ਚੰਗੀ ਹੈ। ਟੋਕਰੀ ਫਿਰ ਮੈਂ ਸਮਾਨ ਲਿਆ, ਮੈਂ ਟੋਕਰੀ 'ਚ ਪਾ ਲਈਏ। ਟੋਕਰੀ ਲਈ ਸੀ ਪੱਠੇ ਪਾਉਣ ਨੂੰ। ਲਵਾ ਇਹਨੂੰ ਹੁਣ। ਰਾਹ ਲੋਕੀ ਆਖਦੇ, ਮੈਂ ਸਬਜ਼ੀ ਲਓ, ਆਲੂ ਲਓ, ਗੰਢੇ ਲਓ, ਟਿੰਡੇ ਲਓ। ਸਬਜ਼ੀਆਂ ਦਾ ਲਾ ਦੇ ਫਿਰ ਟੋਕਰੀ। ਲਾਓ ਜੀ, ਲਾਤੀ ਜੇ ਟੋਕਰੀ, ਸਮਾਨ ਆ ਗਿਆ। ਕਿਉਂਕਿ ਅੱਜ ਕਿਸੇ ਦੀ ਗੱਡੀ ਮੰਗ ਕੇ ਲੰਘਾ, ਸਮਾਨ ਥੋੜਾ ਹੀ ਲਿਆਏ। ਸਵੇਰੇ ਪਰਸੋਂ ਨਾ। ਲਓ ਜੀ, ਆਪਾਂ ਇੰਨਾ ਕੁ ਲੱਗੇ ਪਿਆਜ਼ ਤੇ ਲਸਣ ਪਾਉਣ। ਇੱਧਰ ਬਣ ਡਿਆ ਬਨਾਨਾ ਸ਼ੇਕ, ਬਨਾਨਾ ਸ਼ੇਕ ਕਿ ਮੈਂਗੋ ਸ਼ੇਕ ਆਂਦੇ ਇਹਨੂੰ, ਮੈਂਗੋ ਸ਼ੇਕ ਆਂਦੇ ਹਨਾ,
ਸਭ ਪਤਾ, ਜਾਣ ਕੇ ਪਕਾਈ ਆ ਮਚਲੇ। ਹਾਂ।
ਤੇ ਬਨਾਨਾ ਸ਼ੇਕ ਆਂਦੇ ਆ। ਲਓ ਜੀ, ਵਿੱਚ ਹੀ ਕੇਲੇ ਆ, ਵਿੱਚ ਹੀ ਅੰਬ। ਲਓ ਜੀ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ, ਪਾਣੀ ਦੇਨੇ ਡੋਲ ਤੇ ਲਾ ਲਿਆ ਤੜ। ਲਓ ਜੀ, ਮਸਾਲਾ ਛੱਡ ਗਿਆ ਜੇ ਘਿਓ। ਲਓ ਜੀ, ਬੱਕਰਾ ਪਾਉਣੇ ਇਹਦੇ ਚੋਂ ਆਪੇ ਰੇਜਦਾ ਹੌਲੀ ਹੌਲੀ ਸਾਰਾ। ਤੜਕੇ ਤੁੜਕੇ ਲਾ ਇਹਦੇ। ਇੱਧਰ ਛੜਿਆਂ ਦੇ ਵੀ ਤੜਕੇ ਲੱਗਣ ਡਏ ਆ, ਕਿਉਂਕਿ ਇੱਕ ਸਾਂਝਾ ਹੀ ਬੱਕਰਾ ਬਣਾਇਆ ਸੀ।
ਅੱਛਾ।
ਮੈਂ ਤਾਂ ਥੋੜਾ ਹੀ ਖਾਦਾ ਤੇ ਇਹ ਬੰਦੇ ਵਾਹ ਵਾਹ।
ਆ ਲਾਈ ਨਾ।
ਮੈਂ ਕਿਹਾ ਦੱਬੋ ਕੰਮ ਨੂੰ ਜੱਟੋ, ਹੈ ਕਿ ਨਹੀਂ?
ਫੋਨ ਕੱਢੀ ਬੈਠਾ।
ਹੋਰ
ਲੂੜੇ ਵੀ ਲੱਥੇ
ਜੋ ਮਰਜੀ।
ਬਸ।
ਛੜਿਆਂ ਦੀ ਅੱਗ ਨਾ ਬਲੇ, ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ।
ਮਰ ਜਾ ਪਹਿਲੋਂ ਉਹਨੂੰ ਕਰ।
ਪਾਣੀ ਪਾਵਾਂ?
ਆ ਮਰ ਜਾ, ਪਾਣੀ ਪਾ ਕੇ ਧੋ।
ਵੇਖੋ ਕਿੱਡੇ ਸੋਹਣੇ ਸੀਲ ਪੱਠੇ ਆ, ਹੈਂ। ਆਹਾ ਹਾ, ਮੋਰ ਹੀ ਆ ਨੇਰੇ, ਮੋਰ ਹੀ, ਮੋਰਾਂ ਵਰਗੇ ਹੀ ਆ ਜਮਾ, ਹੈਂ। ਬਿੱਟੂ ਨਾ ਰੇਟ ਬੜਾ ਹਨਾ, ਪੰਜ ਪੰਜ ਹਜ਼ਾਰ ਤੋਂ ਘੱਟ ਨਹੀਂ ਪੱਠਾ ਹੈਗਾ ਹਨਾ। ਲਓ ਜੀ, ਅਸੀਂ ਹੁਣ ਫੇਰ ਆ ਗਏ ਆ। ਦੁਪਹਿਰੇ ਦਾ ਫੜੀ ਸੀ ਤੇ ਹੱਥੋਂ ਨਿਕਲ ਗਈ, ਹੁਣ ਫਿਰ ਜਾਲ ਲੈ ਕੇ ਆਏ ਆ। ਨਾ ਆਈ ਤਾਂ ਫਿਰ ਵੇਖੀ ਜਾਊਗੀ, ਛੱਡ ਗਈ ਤਾਂ ਅੰਡੇ ਲੈ ਜਾਣਾ। ਮੁੰਡੇ ਚੱਲੇ ਤਾਂ ਹੈਗੇ ਪਾਉਣ ਜਾਲ, ਜੇ ਤਾਂ ਬੈਠੀ ਹੋਈ ਤੇ ਜਾਲ ਪੈ ਜਾਏਗਾ, ਨਹੀਂ ਤਾਂ ਫਿਰ ਆਂਡੇ ਤਾਂ ਲੈ ਚੱਲਾਂਗੇ। ਖੜਕਾ ਨਾ ਨਾ ਕਰੋ।
ਗਾਂ ਗਾਂ ਸੁੱਟ ਦੇ, ਸੁੱਟ ਦੇ, ਸੁੱਟ ਦੇ। ਨਹੀਂ ਜੱਟਾ, ਨਹੀਂ ਬਹਿੰਦੀ ਹੁਣ। ਹੈਂ, ਉਹ ਉਦੋਂ ਹੀ ਛੱਡ ਗਈ, ਉਦੋਂ ਨਿਕਲ ਗਈ। ਇੱਕ ਵਾਰੀ ਆਉਂਦੀ ਹੁੰਦੀ ਏ। ਹੈਂ, ਆਂਡੇ ਤਾਂ ਫਿਰ ਰੱਖ ਕੇ ਗਏ ਸੀ।
ਚੱਕ ਲਈਏ।
ਹੋਰ ਹੁਣ ਤਾਂ ਚੱਕਣੇ, ਹੁਣ ਨਹੀਂ ਆਉਂਦੀ ਏ।
ਚੱਕ ਲਾ ਕਾਲਾ ਬੋਲ।
ਵਾਰੀ ਵਾਰੀ ਨਹੀਂ ਆਉਂਦੀ।
ਉਹ ਕਾਲਾ ਬੋਲਦੇ ਉਧਰੋਂ।
ਆਵੇ, ਆ ਵੀ ਕਾਲੀ ਸੀ, ਆਵੇ ਖੰਭ ਪਟੀਚੇ।
ਹੂੰ। ਚੱਕ ਲਾ।
ਕਾਲੀ ਸੀ। ਆ ਲੋ ਜੀ, ਆਂਡਿਆਂ ਦੇ ਨਹੀਂ ਆਈ ਵਿਚਾਰੀ।
ਮੈਂ ਕੱਢ।
ਆਂਡੇ ਹੀ ਠੰਡੇ ਹੋਏ ਪਏ ਯਾਰ।
ਠੰਡੇ ਦਾ।
ਲਓ ਜੀ, ਬਣ ਗਿਆ ਵਧੀਆ ਤਰੀ ਵਾਲਾ ਬੱਕਰਾ, ਨਾਲ ਪ੍ਰਸ਼ਾਦੇ। ਤੇ ਹੁਣ ਛਕਣ ਦਾ ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਓ।